ਵੀਡੀਓ ਵੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਜੀ ਮਲੋਟ ਟਰੈਕਟਰ ਮੰਡੀ ਤੇ ਅੱਠ ਸਤੰਬਰ ਦੋ ਹਜ਼ਾਰ ਚੌਵੀ ਦੀ ਵੀਡੀਓ ਜੀ ਇਹ। ਹੁਣ ਸਾਰੇ ਜਿਹੜੇ ਟਰੈਕਟਰ ਇੱਥੇ ਆਏ ਆ, ਉਹਨਾਂ ਦੇ ਰੇਟ ਮਾਡਲ ਤੁਹਾਨੂੰ ਦੱਸਾਂਗੇ ਆਪਾਂ। ਤੇ ਇੱਥੇ ਹਰ ਪ੍ਰਕਾਰ ਦੇ ਤੁਹਾਨੂੰ ਟਰੈਕਟਰ ਮਿਲ ਜਾਣਗੇ, ਜਿਵੇਂ ਹਰ ਕੰਪਨੀ ਦੇ ਟਰੈਕਟਰ ਹੋ ਗਏ ਤੇ ਹਰ ਸਟੇਟ ਦੇ ਨੰਬਰ ਦੇ ਟਰੈਕਟਰ ਵੀ ਤੁਹਾਨੂੰ ਮਿਲ ਜਾਣਗੇ, ਜਿਵੇਂ ਪੰਜਾਬ, ਹਰਿਆਣਾ, ਰਾਜਸਥਾਨ ਤੇ ਉੜੀਸਾ number, West Bengal number, Himachal number ਤੇ ਸਾਰੇ ਬਾਹਰ ਦੇ ਨੰਬਰ ਵੀ ਟਰੈ- ਟਰੈਕਟਰ ਤੁਹਾਨੂੰ ਮਿਲ ਜਾਣਗੇ ਬੜੇ ਸਸਤੇ ਰੇਟਾਂ ਵਿੱਚ ਇੱਥੇ ਮਲੋਟ ਟਰੈਕਟਰ ਮੰਡੀ 'ਚ। ਤੇ ਇਹ ਮੰਡੀ ਦੀ ਜਿਹੜੀ ਲੋਕੇਸ਼ਨ ਹੈਗੀ ਹੈ, ਉਹ ਹੈਗੀ ਜੀ ਬਠਿੰਡਾ ਰੋਡ ਦੇ ਉੱਤੇ ਮੰਡੀ ਲੱਗਦੀ ਹੈ। ਤੇ ਆ ਜਿਹੜਾ ਰੋਡ ਤੁਸੀਂ ਦੇਖ ਰਹੇ ਹੋ, ਸਿੱਧਾ ਬਠਿੰਡੇ ਨੂੰ ਜਾ ਰਿਹਾ ਤੇ ਹਰ ਸੰਡੇ ਨੂੰ ਮੰਡੀ ਲੱਗਦੀ ਹੈ। ਤੇ ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਤੇ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਤੁਹਾਡੇ ਨਾਲ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਕੇ ਸ਼ੇਅਰ ਕਰਨਾ ਵੀਡੀਓ ਨੂੰ ਵੱਧ ਤੋਂ ਵੱਧ। ਤੇ ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਸੋਨਾਲੀਕਾ ਸੱਤ ਸੌ ਪੰਜਾਹ, ਹਰਿਆਣਾ ਨੰਬਰ, ਦੋ ਹਜ਼ਾਰ ਦੋ ਮਾਡਲ ਹੈ ਜੀ ਇਹ ਤੇ ਦੋ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਆਲ ਓਰੀਜਨਲ ਰੰਗ ਪੇਂਟ ਦਾ। ਤੇ ਆਈਸ਼ਰ ਖੜਾ ਚਾਰ ਸੌ ਪਚਾਸੀ ਪਾਵਰ ਸਟੀਅਰਿੰਗ ਦੇ ਵਿੱਚ। ਇਹ ਆਪਣੇ ਇਹ ਟਰੈਕਟਰ ਦੇ ਰੇਟ ਤੇ ਮਾਡਲ ਲਿਖਿਆ ਨਹੀਂ ਹੋਇਆ, ਇਹਨੂੰ ਆਪਾਂ ਛੱਡ ਕੇ ਅਗਲੇ ਦੀ ਗੱਲ ਕਰਦੇ ਹਾਂ। ਉਸ ਤੋਂ ਬਾਅਦ ਸਵਰਾਜ ਅੱਠ ਸੌ ਪਚਵੰਜਾ, ਇਸ ਤੇ ਮਾਡਲ ਰੇਟ ਨਹੀਂ ਲਿਖਿਆ ਹੋਇਆ। ਤੇ ਇਸ ਤੇ ਮਾਡਲ ਇਹ ਤੇ ਵੀ ਨਹੀਂ, ਇਸ ਤੇ ਲਿਖਿਆ ਹੋਇਆ ਆਪਣੇ ਦੋ ਹਜ਼ਾਰ ਦਸ ਮਾਡਲ ਹੈ ਸਵਰਾਜ ਸੱਤ ਸੌ ਚੁਤਾਲੀ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਾਇਰ ਵਗੈਰਾ ਵੇਖ ਸਕਦੇ ਹੋ ਤੁਸੀਂ, ਅਗਲੇ ਟਾਇਰ ਨੱਬੇ ਕੇ ਪੈਸੇ ਪਏ ਹੈ ਤੇ ਬੈਕ ਸਾਈਡ ਦੇ ਟਾਇਰ ਸੱਤਰ ਤੋਂ ਪਝੱਤਰ ਪੈਸੇ। ਟੂ ਸਟਾਰ ਦੇ ਵਿੱਚ ਟਰੈਕਟਰ ਹੈ। ਉਸ ਤੋਂ ਬਾਅਦ ਸੋਨਾਲੀਕਾ ਖੜਾ ਜੀ ਪੈਂਤੀ, ਆਪਣੇ ਇਹ ਮਾਡਲ ਹੈਗਾ ਜੀ ਦੋ ਹਜ਼ਾਰ ਅੱਠ, ਦੋ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਕੰਡੀਸ਼ਨ ਚੈੱਕ ਕਰੋ ਬਾਕੀ।
ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ ਜੀ ਚਾਲੀ ਤੋਂ ਪੰਤਾਲੀ ਪੈਸੇ ਅਗਲੇ ਅੱਧੇ। ਇਹ ਸੈਂਟਰ ਗੇਅਰ ਵਿੱਚ ਟਰੈਕਟਰ ਹੈਗਾ। ਉਸ ਤੋਂ ਬਾਅਦ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਗਿਆਰਾਂ ਮਾਡਲ, ਡਿਮਾਂਡ ਹੈ ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ। ਪਾਵਰ ਸਟੀਅਰਿੰਗ ਹੈ, ਤੇਲ brake, side gear, double clutch ਹੈ ਤੇ ਕੰਡੀਸ਼ਨ ਚੈੱਕ ਕਰੋ। ਬਾਕੀ ਡਬਲ ਲਿਫਟ ਪੰਪ ਟਰੈਕਟਰ ਹੈ। ਤੇ ਬੈਕ ਸਾਈਡ ਦੇ ਟਾਇਰਾਂ ਦੀ ਗੱਲ ਕਰੀਏ, ਗੁੱਡੀਅਰ ਦੇ ਟਾਇਰ ਨੇ ਅੱਸੀ ਤੋਂ ਪਚਾਸੀ ਪੈਸੇ ਤੇ ਤੇ ਅਗਲੇ ਟਾਇਰ ਹੈਗੇ ਜਿਹੜੇ, ਉਹ ਵੀ ਨੱਬੇ ਕੇ ਪੈਸੇ ਪਏ ਆ। ਉਸ ਤੋਂ ਬਾਅਦ ਫਾਰਮ ਟਰੈਕ ਚੈਂਪੀਅਨ ਖੜਾ ਉਨਤਾਲੀ ਹਾਰਸ ਪਾਵਰ ਦੇ ਵਿੱਚ, ਦੋ ਹਜ਼ਾਰ ਅੱਠ ਮਾਡਲ। ਇਹ ਡਿਮਾਂਡ ਦੀ ਗੱਲ ਕਰੀਏ, ਦੋ ਪਝੱਤਰ ਡਿਮਾਂਡ ਹੈ ਟਰੈਕਟਰ ਦੀ। ਟਾਇਰ ਦੇ ਵੀ ਸੱਤਰ ਤੋਂ ਪਝੱਤਰ ਪੈਸੇ ਪਏ ਆ ਚਾਰੇ। ਤੇ ਉਸ ਤੋਂ ਅੱਗੇ ਸੱਤ ਸੌ ਪੰਤਾਲੀ ਖੜਾ ਸੋਨਾਲੀਕਾ, ਦੋ ਹਜ਼ਾਰ ਚੌਦਾਂ ਮਾਡਲ, ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਇਹਦੀ ਟਾਇਰਾਂ ਦੀ ਗੱਲ ਕਰੀਏ ਤੇ ਨੱਬੇ ਤੋਂ ਪਚਾਨਵੇਂ ਪੈਸੇ ਟਾਇਰ ਪਏ ਆ, ਬਿਲਕੁਲ ਹੀ ਨਵੇਂ, ਅਪੋਲੋ ਕੰਪਨੀ ਦੇ ਚਾਰੇ ਟਾਇਰ ਨੇ ਤੇ ਇਹ ਸਾਈਡ ਗੇਅਰ ਦੇ ਵਿੱਚ ਟਰੈਕਟਰ ਹੈਗਾ। ਉਸ ਤੋਂ ਬਾਅਦ ਛੱਤੀ ਦੀ ਖੜਾ ਜੀ ਨਿਊ ਹੋਲੈਂਡ ਤੇ ਇਸ ਤੇ ਦੋ ਹਜ਼ਾਰ ਬਾਰਾਂ ਮਾਡਲ, ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਤੇਲ ਬ੍ਰੇਕ ਹੈ ਤੇ ਸੱਤ ਪੰਜਾਹ ਸੋਲਾਂ ਵਾਲੇ ਟਾਇਰ ਨੇ, ਪਾਵਰ ਸਟੀਅਰਿੰਗ ਹੈ, ਸਾਈਡ ਗੇਅਰ ਦੇ ਵਿੱਚ ਹੈਗਾ ਜੀ ਇਹ ਪਲੱਸ ਮਾਡਲ। ਟਾਇਰਾਂ ਦੀ ਗੱਲ ਕਰਦੇ, ਬੈਕ ਸਾਈਡ ਦੇ ਟਾਇਰ ਸੋਲਾਂ ਦੇ ਹੈਗੇ ਆ, ਉਹ ਵੀ ਘੱਟੋ ਘੱਟ ਅੱਸੀ ਪੈਸੇ ਪਏ ਆ ਘੱਟੋ ਘੱਟ ਵੀ ਅਪੋਲੋ ਕ੍ਰਿਸ਼ਕ ਦੇ। ਅਗਲੇ ਜੇਕੇ ਦੇ ਉਹ ਸੱਤਰ ਤੋਂ ਅੱਸੀ ਪੈਸੇ ਪਏ ਆ। ਤੇ ਬਾਕੀ ਹੋਰ ਅੱਗੇ ਟਰੈਕਟਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਆਹ ਫਾਰਮ ਟਰੈਕ ਪੈਂਤੀ ਖੜਾ, ਇਹ ਮਾਡਲ ਹੈਗਾ ਜੀ ਆਪਣੇ ਦੋ ਹਜ਼ਾਰ ਪੰਜ, ਇੱਕ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਟਾਇਰ ਪੈਂਤੀ ਤੋਂ ਚਾਲੀ ਪੈਸੇ। ਉਹ ਤੋਂ ਬਾਅਦ ਸੋਨਾਲੀਕਾ ਡੀ I ਪੰਜਾਹ ਖੜਾ ਆਪਣੇ, ਅਠਾਰਾਂ ਮਾਡਲ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ। ਚਾਰੇ ਟਾਇਰ ਬਿਲਕੁਲ ਨਵੇਂ ਇਹਦੇ, ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਸੀ ਅੱਠ ਦੇ ਅਗਲੇ ਟਾਇਰ ਨੇ ਤੇ ਬੈਕ ਸਾਈਡ ਦੇ ਟਾਇਰ ਜੇਕੇ ਕੰਪਨੀ ਦੇ, double lift pump, power steering, ਤੇਲ ਬ੍ਰੇਕ ਤੇ ਪਾਵਰ ਪਲੱਸ ਮਾਡਲ ਹੈ। ਉਸ ਤੋਂ ਬਾਅਦ ਆਈਸ਼ਰ ਖੜਾ ਜੀ ਚਾਰ ਸੌ ਪਚਾਸੀ, ਇਸ ਤੇ ਮਾਡਲ ਤੇ ਰੇਟ ਲਿਖਿਆ ਨਹੀਂ ਹੋਇਆ। ਉਸ ਤੋਂ ਬਾਅਦ ਸੋਨਾਲੀਕਾ ਖੜਾ, ਇਸ ਤੇ ਵੀ ਮਾਡਲ ਰੇਟ ਲਿਖਿਆ ਨਹੀਂ ਹੋਇਆ ਜੀ, ਲੱਗਦਾ ਇਹ ਟਰੈਕਟਰ ਹੁਣੇ ਹੁਣੇ ਆਏ ਨੇ। ਉਸ ਤੋਂ ਬਾਅਦ ਡੀ I ਪੈਂਤੀ ਖੜਾ ਸੋਨਾਲੀਕਾ, ਪੰਦਰਾਂ ਮਾਡਲ, ਤਿੰਨ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਅਗਲੇ ਟਾਇਰ ਹੈਗੇ ਨੱਬੇ ਤੋਂ ਪਚਾਨਵੇਂ ਪੈਸੇ ਐਂਡ ਬੈਕ ਸਾਈਡ ਦੇ ਟਾਇਰ ਉਹ ਵੀ ਨੱਬੇ ਤੋਂ ਪਚਾਨਵੇਂ ਪੈਸੇ ਪਏ ਆ, ਗੁੱਡੀਅਰ ਕੰਪਨੀ ਦੇ। ਸਾਈਡ ਗੇਅਰ ਦੇ ਵਿੱਚ ਟਰੈਕਟਰ ਹੈ, ਤੇਲ ਬ੍ਰੇਕ ਹੈ। ਤੇ ਤਿੰਨ ਸੌ ਅੱਸੀ ਖੜਾ ਆਈਸ਼ਰ, ਪੰਜਾਬ ਨੰਬਰ ਹੈ। ਤੇ ਤੇ ਇਸ ਟਰੈਕਟਰ ਤੇ ਵੀ ਰੇਟ ਮਾਡਲ ਲਿਖਿਆ ਨਹੀਂ ਹੋਇਆ। ਉਸ ਤੋਂ ਬਾਅਦ ਫਾਰਮ ਟਰੈਕ ਪੰਤਾਲੀ ਖੜਾ ਫੋਰਡ ਦੀ ਵਾਲਾ, ਦੋ ਹਜ਼ਾਰ ਇੱਕ ਮਾਡਲ ਹੈ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਬੈਕ ਸਾਈਡ ਦੇ ਟਾਇਰ ਜਿਹੜੇ ਹੈਗੇ ਆ ਉਹ ਪੰਤਾਲੀ ਕੁ ਪੈਸੇ ਨੇ, ਤੇ ਅਗਲੇ ਜਿਹੜੇ ਟਾਇਰ ਪਏ ਹੈਗੇ ਉਹ ਘੱਟੋ ਘੱਟ ਸੱਤਰ ਤੋਂ ਅੱਸੀ ਪੈਸੇ ਪਏ ਆ। ਉਸ ਤੋਂ ਬਾਅਦ ਸੱਤ ਸੌ ਚੁਤਾਲੀ ਸਵਰਾਜ ਐਫ ਈ, ਇਹ ਆਪਣੇ ਇਹ 'ਤੇ ਵੀ ਮਾਡਲ ਰੇਟ ਲਿਖਿਆ ਨਹੀਂ ਹੋਇਆ ਜੀ, ਪਤਾ ਨਹੀਂ ਅੱਜ ਬਹੁਤ ਟਰੈਕਟਰ ਦੇ ਰੇਟ ਮਾਡਲ ਹਾਲੇ ਲਿਖਿਆ ਨਹੀਂ ਇਹਨਾਂ ਨੇ। ਤੇ ਉਸ ਤੋਂ ਬਾਅਦ ਖੜਾ ਫਾਰਮ ਟਰੈਕ ਸੱਠ, ਦੋ ਹਜ਼ਾਰ ਛੇ ਮਾਡਲ ਹੈ, ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ। ਟਰੈਕਟਰ ਸ਼ੋਅ ਤੇ ਮਰਗਾੜ ਜਿਹੜੇ ਰੀਪੇਂਟ ਹੋਏ ਟਰੈਕਟਰ ਦੇ। ਤੇ ਟਾਇਰਾਂ ਦੀ ਗੱਲ ਕਰੀਏ, ਅੱਸੀ ਤੋਂ ਪਚਾਸੀ ਪੈਸੇ ਟਾਇਰ ਪਏ ਆ ਚਾਰੇ। ਬਾਈ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਤੇ ਮਹਿੰਦਰਾ ਖੜਾ ਉਸ ਤੋਂ ਬਾਅਦ ਚਾਰ ਸੌ ਪਝੱਤਰ, ਇਹ ਡਬਲ ਕਲੱਚ ਹੈ ਜੀ, ਆਪਣੇ ਦੋ ਹਜ਼ਾਰ ਨੌ ਮਾਡਲ, ਦੋ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਇਹਦੇ ਵੀ ਸ਼ੋਅ ਮਰਗਾੜ ਜਿਹੜੇ ਰੀਪੇਂਟ ਹੈ ਦੁਬਾਰਾ ਤੋਂ, ਬਾਕੀ ਸਾਰਾ ਟਰੈਕਟਰ ਓਰੀਜਨਲ ਹੈ। ਉਸ ਤੋਂ ਬਾਅਦ ਸਵਰਾਜ ਅੱਠ ਸੌ ਪਚਵੰਜਾ ਡਬਲ ਲਿਫਟ ਪੰਪ ਦੇ ਵਿੱਚ, ਦੋ ਹਜ਼ਾਰ ਗਿਆਰਾਂ ਮਾਡਲ, ਚਾਰ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਚਾਰੇ ਟਾਇਰ ਪਚਾਨਵੇਂ ਪੈਸੇ ਪਏ ਆ ਘੱਟੋ ਘੱਟ ਵੀ। ਤੇ ਗਿਆਰਾਂ ਮਾਡਲ ਹੈ, ਚਾਰ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ, ਤੇਲ ਬ੍ਰੇਕ ਹੈ ਤੇ ਪਾਵਰ ਸਟੀਅਰਿੰਗ ਹੈ। ਸੱਤ ਸੌ ਚੌਵੀ ਖੜਾ ਉਸ ਤੋਂ ਬਾਅਦ ਆਪਣੇ ਇਹ ਹੈਗਾ ਦੋ ਹਜ਼ਾਰ ਨੌ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਕੰਡੀਸ਼ਨ ਚੈੱਕ ਕਰੋ, ਬਿਲਕੁਲ ਟਾਇਰ ਨਵੇਂ ਅਗਲੇ ਤੇ ਬੈਕ ਸਾਈਡ ਦੇ ਟਾਇਰ ਅੱਧੇ। ਜੌਨ ਡੀਅਰ ਖੜਾ ਉਸ ਤੋਂ ਬਾਅਦ ਪੰਜਾਹ ਪੰਜਾਹ ਡੀ, ਅਠਾਰਾਂ ਮਾਡਲ ਹੈ, ਚਾਰ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਕੰਡੀਸ਼ਨ ਚੈੱਕ ਕਰੋ। ਅਗਲੇ ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰ ਬਿਲਕੁਲ ਹੀ ਨਵੇਂ ਉਸਦੇ ਸੱਤ ਪੰਜਾਹ ਸੋਲਾਂ ਦੇ ਜੇ ਕੇ ਕੰਪਨੀ ਦੇ, ਤੇ ਬੈਕ ਸਾਈਡ ਦੇ ਟਾਇਰ ਗੁੱਡੀਅਰ ਕੰਪਨੀ ਦੇ ਆ, ਉਹ ਵੀ ਘੱਟੋ ਘੱਟ ਅੱਸੀ ਤੋਂ ਪਚਾਸੀ ਪੈਸੇ ਪਏ ਆ। ਉਹ ਤੋਂ ਬਾਅਦ ਮਹਿੰਦਰਾ ਪੰਜ ਸੌ ਪਚਾਸੀ, ਨੜਿਨਵੇਂ ਮਾਡਲ ਹੈ, ਡਬਲ ਕਲੱਚ, ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਟਰੈਕਟਰ ਦੀ ਵੀ ਸਾਰਾ ਰੰਗ ਪੇਂਟ ਦਾ ਓਰੀਜਨਲ ਹੈ ਤੇ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਟਰੈਕਟਰ ਨੂੰ, ਤੇ ਸਪੀਕਰ ਲੱਗੇ ਹੋਏ ਆ। ਤੇ ਟਾਇਰਾਂ ਦੀ ਗੱਲ ਕਰੀਏ, ਜੇ ਕੇ ਕੰਪਨੀ ਦੇ ਟਾਇਰ ਨੇ, ਬੈਕ ਸਾਈਡ ਦੇ ਘੱਟੋ ਘੱਟ ਵੀ ਨੱਬੇ ਤੋਂ ਪਚਾਨਵੇਂ ਪੈਸੇ, ਤੇ ਅਗਲੇ ਟਾਇਰ ਜਿਹੜੇ ਹੈਗੇ ਆ ਉਹ ਸੱਤਰ ਤੋਂ ਅੱਸੀ ਪੈਸੇ ਪਏ ਉਹ ਵੀ। ਤੇ ਸੋਨਾਲੀਕਾ ਆ ਗਿਆ ਸੱਤ ਸੌ ਪੰਜਾਹ ਆਰ ਐਕਸ ਮਾਡਲ, ਤੇ ਇਸ ਤੇ ਵੀ ਰੇਟ ਤੇ ਮਾਡਲ ਲਿਖਿਆ ਨਹੀਂ ਹਾਲੇ, ਬਾਕੀ ਕੰਡੀਸ਼ਨ ਚੈੱਕ ਕਰ ਲਓ। ਸੋਨਾਲੀਕਾ ਖੜਾ ਵਰਲਡ ਟਰੱਕ ਸੱਠ, ਪੰਦਰਾਂ ਮਾਡਲ, ਡਿਮਾਂਡ ਤਿੰਨ ਲੱਖ ਚਾਲੀ ਹਜ਼ਾਰ ਰੁਪਈਆ। ਟਾਇਰਾਂ ਦੀ ਗੱਲ ਕਰੀਏ ਤੇ ਚਾਰੇ ਟਾਇਰ ਆਪਾਂ ਅੱਧੇ ਕਹਿ ਸਕਦੇ ਹਾਂ ਇਹਦੇ। ਪਾਵਰ ਸਟੀਅਰਿੰਗ ਟਰੈਕਟਰ ਹੈ, ਸਾਈਡ ਗੇਅਰ ਦੇ ਵਿੱਚ, ਤੇਲ ਬ੍ਰੇਕ ਹੈ। ਜੌਨ ਡੀਅਰ ਖੜਾ ਉਸ ਤੋਂ ਬਾਅਦ ਪੰਜਾਹ ਪਚਵੰਜਾ, ਇਹ ਹੈਗਾ ਜੀ ਪੰਜਾਹ ਪਚਵੰਜਾ ਈ, ਦੋ ਹਜ਼ਾਰ ਸੋਲਾਂ ਮਾਡਲ, ਡਿਮਾਂਡ ਹੈ ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ। ਪਾਵਰ ਸਟੀਅਰਿੰਗ ਟਰੈਕਟਰ ਹੈ ਤੇ ਰੰਗ ਪੇਂਟ ਦਾ ਸਾਰਾ ਓਰੀਜਨਲ ਹੈ। ਕੰਡੀਸ਼ਨ ਚੈੱਕ ਕਰੋ ਬਾਕੀ ਤੁਸੀਂ। ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਸੱਠ ਕੁ ਪੈਸੇ ਕਹਿ ਸਕਦੇ ਹਾਂ ਆਪਾਂ, ਸੱਠ ਤੋਂ ਪੈਂਹਠ ਪੈਸੇ ਚਾਰੇ। ਉਸ ਤੋਂ ਬਾਅਦ ਫਾਰਮ ਟਰੈਕ ਸੱਠ ਖੜਾ ਜੀ ਡਬਲ ਕਲੱਚ ਦੇ ਵਿੱਚ, ਦੋ ਹਜ਼ਾਰ ਤਿੰਨ ਮਾਡਲ, ਦੋ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਇਹਦੇ ਵੀ ਜਿਹੜੀ ਸ਼ੋਅ ਹੈਗੀ ਉਹ ਉਹ ਰੀਪੇਂਟ ਦੁਬਾਰਾ ਤੋਂ, ਬਾਕੀ ਰੰਗ ਪੇਂਟ ਦਾ ਓਰੀਜਨਲ ਸਾਰਾ। ਚਾਰ ਸੌ ਪਝੱਤਰ ਖੜਾ ਜੀ, ਡੀ I sarpanch model ਹੈ, ਦੋ ਹਜ਼ਾਰ ਛੇ ਮਾਡਲ ਹੈ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਇਹ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ ਟਰੈਕਟਰ ਦੀ। ਬੈਕ ਸਾਈਡ ਦੇ ਟਾਇਰ ਲਗਭਗ ਸੱਤਰ ਤੋਂ ਪਝੱਤਰ ਪੈਸੇ ਪਏ ਆ ਤੇ ਅਗਲੇ ਚਾਲੀ ਤੋਂ ਪੰਤਾਲੀ ਪੈਸੇ। ਉਹ ਤੋਂ ਬਾਅਦ ਆਈਸ਼ਰ ਖੜਾ ਜੀ ਚਾਰ ਸੌ ਪਚਾਸੀ, ਪੀ ਬੀ ਬਾਈ ਨੰਬਰ ਹੈ, ਫਾਜ਼ਿਲਕਾ ਦਾ, ਦੋ ਹਜ਼ਾਰ ਬਾਰਾਂ ਮਾਡਲ ਹੈ, ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਚਾਰੇ ਟਾਇਰ ਦੀ ਕੰਡੀਸ਼ਨ ਜਿਹੜੀ ਸੱਠ ਤੋਂ ਪੈਂਹਠ ਪੈਸੇ ਪਏ ਆ ਚਾਰੇ। ਤੇ ਆਹ ਚਾਰ ਸੌ ਪਚਾਸੀ ਤੋਂ ਲੈ ਕੇ ਜਿੱਥੋਂ ਆਪਾਂ ਵੀਡੀਓ ਸਟਾਰਟ ਕੀਤੀ ਸੀ, ਉਸ ਉਸ ਵਿੱਚੋਂ ਕੋਈ ਵੀ ਟਰੈਕਟਰ ਦੀ ਇਨਫੋਰਮੇਸ਼ਨ ਕਿਸੇ ਨੇ ਲੈਣੀ ਹੋਵੇ, ਨੰਬਰ ਆਪਾਂ ਤੁਹਾਨੂੰ ਲਵਾਤਾ ਸਕਰੀਨ 'ਤੇ, ਉਨਾਸੀ ਅੱਠ ਸੌ ਇਕਾਹਠ ਪਚਵੰਜਾ ਸੱਤ ਸੌ, ਬਲਵਿੰਦਰ ਸਿੰਘ ਨਾਮ ਹੈ। ਟਰੈਕਟਰ ਦੀ ਕੋਈ ਵੀ ਜਾਣਕਾਰੀ ਲੈਣੀ ਹੈ ਜਾਂ ਟਰੈਕਟਰ ਖਰੀਦਣਾ ਜਾਂ ਵੇਚਣਾ, ਇਹਨਾਂ ਤੋਂ ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਤੇ ਬਾਕੀ ਹੋਰ ਆਪਾਂ ਟਰੈਕਟਰ ਦਿਖਾਉਂਦੇ ਤੁਹਾਨੂੰ ਅੱਗੇ। ਉਸ ਤੋਂ ਬਾਅਦ ਆ ਗਿਆ ਜੀ ਅੱਗੇ ਸਵਰਾਜ ਸੱਤ ਸੌ ਪੈਂਤੀ ਐਫ ਈ, ਇਹ ਨੜਿਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ। ਟਾਇਰ ਹੈਗੇ ਜੀ ਚਾਲੀ ਤੋਂ ਪੰਤਾਲੀ ਪੈਸੇ ਤੇ ਬਾਹਰ ਪੰਪ ਵਾਲਾ ਟਰੈਕਟਰ ਹੈ ਤੇ ਰੰਗ ਪੇਂਟ ਤਾਂ ਓਰੀਜਨਲ ਆ ਸਾਰਾ। ਤੇ ਨਿਊ ਹੋਲੈਂਡ ਪਚਵੰਜਾ ਸੌ, ਇਸ ਤੇ ਟਰੈਕਟਰ ਦੇ ਰੇਟ ਮਾਡਲ ਨਹੀਂ ਲਿਖਿਆ ਹੋਇਆ। ਉਹ ਤੋਂ ਬਾਅਦ ਸਵਰਾਜ ਸੱਤ ਸੌ ਚੁਤਾਲੀ, ਇਹ ਸਾਰੇ ਟਰੈਕਟਰਾਂ ਤੇ ਰੇਟ ਮਾਡਲ ਲਿਖਿਆ ਨਹੀਂ ਹੋਇਆ। ਤੇ ਉਸ ਤੋਂ ਬਾਅਦ ਸੋਨਾਲੀਕਾ ਉੱਨੀ ਮਾਡਲ ਖੜਾ, ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ, ਸੱਤ ਸੌ ਪੰਤਾਲੀ। ਟਾਇਰਾਂ ਦੀ ਗੱਲ ਕਰੀਏ, ਸੱਤਰ ਤੋਂ ਅੱਸੀ ਪੈਸੇ ਟਾਇਰ ਪਏ ਆ ਚਾਰੇ, ਤੇਲ ਬ੍ਰੇਕ ਹੈ, ਸਾਈਡ ਗੇਅਰ ਹੈ ਤੇ ਪੰਜਾਹ ਹੋਰਸ ਪਾਵਰ ਦਾ ਟਰੈਕਟਰ ਹੈ। ਆਈਸ਼ਰ ਤਿੰਨ ਸੌ ਅਠਾਹਠ ਇਹ ਹੈਗਾ ਜੀ ਬਾਈ ਮਾਡਲ, ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੇ, ਨਾਲ ਦੇ ਟਾਇਰ ਪਏ ਆ ਸੱਤਰ ਤੋਂ ਅੱਸੀ ਪੈਸੇ। ਉਸ ਤੋਂ ਬਾਅਦ ਸਾਹਮਣੇ ਸੱਤ ਸੌ ਚੌਂਤੀ ਖੜਾ ਸੋਨਾਲੀਕਾ, ਇਹ ਹੈਗਾ ਜੀ ਦੋ ਹਜ਼ਾਰ ਤੇਈ ਮਾਡਲ, ਪੰਜ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਚਾਰੇ ਟਾਇਰ ਦੇ ਨੱਬੇ ਤੋਂ ਪਚਾਨਵੇਂ ਪੈਸੇ ਪਏ ਹੈ ਤੇ ਡਬਲ ਲਿਫਟ ਪੰਪ ਟਰੈਕਟਰ ਹੈ, ਸੈਂਟਰ ਗੇਅਰ ਹੈ, ਤੇਲ ਬ੍ਰੇਕ ਹੈ ਤੇ ਪਾਵਰ ਸਟੀਅਰਿੰਗ ਟਰੈਕਟਰ ਹੈ, ਬਿਲਕੁਲ ਹੀ ਫਰੈਸ਼ ਨਵਾਂ ਟਰੈਕਟਰ ਹੈ। ਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਟਰੈਕਟਰ, ਮਾਨ ਟਰੈਕਟਰ ਵਰਕਸ਼ਾਪ ਵਾਲਿਆਂ ਦੇ ਟਰੈਕਟਰ ਦਿਖਾ ਰਹੇ ਤੁਹਾਨੂੰ ਹੁਣ ਮੰਡੀ ਦੇ ਵਿੱਚ ਜਿਹੜੇ ਖੜੇ ਆ। ਸੋਨਾਲੀਕਾ ਵੀਹ ਮਾਡਲ ਹੈਗਾ, ਡੀ ਆਈ ਪੰਜਾਹ, ਤੇ ਇਹ ਹੈਗਾ ਜੀ ਬਵੰਜਾ ਹੋਰਸ ਪਾਵਰ ਦੇ ਵਿੱਚ, ਡਬਲ ਲਿਫਟ ਪੰਪ ਹੈ, ਤੇਲ ਬ੍ਰੇਕ ਹੈ, ਸਾਈਡ ਗੇਅਰ ਹੈ, ਡਬਲ ਕਲੱਚ ਹੈ ਤੇ ਅਗਲੇ ਟਾਇਰ ਦੇ ਬਿਲਕੁਲ ਨਵੇਂ ਆ ਸੱਤ ਪੰਜਾਹ ਸੋਲਾਂ ਦੇ ਤੇ ਬੈਕ ਸਾਈਡ ਦੇ ਟਾਇਰ ਅੱਸੀ ਤੋਂ ਪਚਾਸੀ ਪੈਸੇ, ਜੇ ਕੇ ਕੰਪਨੀ ਦੇ। ਮਾਡਲ ਦੋ ਹਜ਼ਾਰ ਵੀਹ, ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਅੱਠ ਸੌ ਪਚਵੰਜਾ ਖੜਾ, ਇਹ ਹੈਗਾ ਜੀ ਦੋ ਹਜ਼ਾਰ ਨੌ ਮਾਡਲ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ। ਅਗਲੇ ਟਾਇਰ ਰੇਡੀਅਲ ਨਵੇਂ ਪਏ ਆ ਸੱਤ ਛੇ ਸੋਲਾਂ ਦੇ ਤੇ ਬੈਕ ਸਾਈਡ ਦੇ ਟਾਇਰ ਸੱਤਰ ਤੋਂ ਪਝੱਤਰ ਪੈਸੇ ਪਏ ਆ ਇਹਦੇ। ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਉਸ ਦੇ ਨਾਲ ਫਾਰਮ ਟਰੈਕ ਸੱਠ ਆ ਗਿਆ, ਦੋ ਹਜ਼ਾਰ ਸੱਤ ਮਾਡਲ, ਦੋ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ। ਚਾਰੇ ਟਾਇਰ ਨਵੇਂ ਇਹਦੇ ਟਰੈਕਟਰ ਦੇ, ਅਪੋਲੋ ਕੰਪਨੀ ਦੇ ਟਾਇਰ ਨੇ।
ਤੇ ਐਮ ਐਮ ਸੱਠ ਖੜਾ ਜੀ ਸੋਨਾਲੀਕਾ ਸੁਪਰ, ਪੰਦਰਾਂ ਮਾਡਲ, ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਾਇਰ ਬੈਕ ਸਾਈਡ ਦੇ ਸੱਠ ਕੁ ਪੈਸੇ ਤੇ ਅਗਲੇ ਚਾਲੀ ਤੋਂ ਪੰਤਾਲੀ ਪੈਸੇ। ਇਹ ਟਰੈਕਟਰ ਤੇਲ ਬ੍ਰੇਕ ਹੈ, ਸਾਈਡ ਗੇਅਰ ਹੈ ਤੇ ਪਾਵਰ ਸਟੀਅਰਿੰਗ ਹੈ। ਉਹ ਤੋਂ ਬਾਅਦ ਨਿਊ ਹੋਲੈਂਡ ਖੜਾ ਛੱਤੀ ਤੀਹ, ਦੋ ਹਜ਼ਾਰ ਸਤਾਰਾਂ ਮਾਡਲ, ਛੇ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਾਇਰ ਬਿਲਕੁਲ ਨਵੇਂ ਹੈ ਬੈਕ ਸਾਈਡ ਦੇ ਤੇ ਅਗਲੇ ਟਾਇਰ ਵੀ ਬਿਲਕੁਲ ਨਵੇਂ ਹੈ ਸੱਤ ਪੰਜਾ ਸੋਲਾਂ ਦੇ ਤੇ ਬੈਕ ਸਾਈਡ ਦੇ ਐਮ ਆਰ ਐਫ ਕੰਪਨੀ ਦੇ ਹੈ, ਅਗਲੇ ਵੀ ਐਮ ਆਰ ਐਫ ਕੰਪਨੀ ਦੇ ਹੈ ਸੱਤ ਪੰਜਾ ਸੋਲਾਂ ਦੇ। ਤੇ ਟਰੈਕਟਰ ਨੂੰ ਫਾਈਬਰ ਛਤਰੀ ਲੱਗੀ ਹੋਈ ਹੈ। ਸੋਨਾਲੀਕਾ ਸੱਤ ਸੌ ਪੰਤਾਲੀ, ਦੋ ਹਜ਼ਾਰ ਚੌਦਾਂ ਮਾਡਲ, ਪੂਰੇ ਚਾਰ ਲੱਖ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਕੰਡੀਸ਼ਨ ਚੈੱਕ ਕਰਾਉਂਦੇ ਆਪਾਂ ਤੁਹਾਨੂੰ। ਬੈਕ ਸਾਈਡ ਦੇ ਟਾਇਰ ਲਗਭਗ ਨੱਬੇ ਤੋਂ ਪਚਾਨਵੇਂ ਪੈਸੇ ਟਾਇਰ ਪਏ ਆ ਜੇਕੇ ਦੇ ਚੌਦਾਂ ਦੇ। ਅਗਲੇ ਛੇ ਸੋਲਾਂ ਦੇ, ਉਹ ਵੀ ਘੱਟੋ ਘੱਟ ਵੀ ਆਪਣੇ ਅੱਸੀ ਤੋਂ ਨੱਬੇ ਪੈਸੇ ਪਏ ਆ। ਬਾਕੀ ਕੰਡੀਸ਼ਨ ਚੈੱਕ ਕਰੋ। ਪਾਵਰ ਸਟੀਅਰਿੰਗ ਟਰੈਕਟਰ ਹੈ, ਤੇਲ ਬ੍ਰੇਕ ਹੈ, ਸਾਈਡ ਗੇਅਰ ਹੈ ਤੇ ਡਬਲ ਕਲੱਚ ਹੈ। ਅਰਜੁਨ ਖੜਾ ਪੰਜ ਸੌ ਪਚਵੰਜਾ, ਇਹ ਹੈਗਾ ਜੀ ਦੋ ਹਜ਼ਾਰ ਪੰਜ ਮਾਡਲ, ਦੋ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਬੈਕ ਸਾਈਡ ਦੇ ਟਾਇਰ ਲਗਭਗ ਇਹਦੇ ਅੱਸੀ ਕੁ ਪੈਸੇ ਪਏ ਆ ਤੇ ਅਗਲੇ ਟਾਇਰ ਜਿਹੜੇ ਹੈਗੇ ਆ ਉਹ ਸੱਤਰ ਕੁ ਪੈਸੇ ਪਏ ਆ। ਬਾਕੀ ਰੰਗ ਪੇਂਟ ਦਾ ਓਰੀਜਨਲ ਟਰੈਕਟਰ ਸਾਰਾ। ਤੇ ਫਾਰਮ ਟਰੈਕ ਪੈਂਹਠ ਖੜਾ ਜੀ ਈ ਪੀ ਆਈ ਮਾਡਲ, ਇਹ ਹੈਗਾ ਜੀ ਦੋ ਹਜ਼ਾਰ ਨੌ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਕੰਡੀਸ਼ਨ ਚੈੱਕ ਕਰੋ। ਬਾਕੀ ਪਾਵਰ ਸਟੀਅਰਿੰਗ ਕੀਤਾ ਇਹਨੂੰ ਤੇ ਤੇਲ ਬ੍ਰੇਕ ਟਰੈਕਟਰ ਹੈਗਾ ਇਹ। ਤੇ ਇਹਦੇ ਟਾਇਰਾਂ ਦੀ ਗੱਲ ਕਰੀਏ ਆਪਾਂ, ਅਗਲੇ ਟਾਇਰ ਇਹਦੇ ਸੱਤਰ ਤੋਂ ਪਝੱਤਰ ਪੈਸੇ ਪਏ ਆ ਤੇ ਬੈਕ ਸਾਈਡ ਦੇ ਟਾਇਰ ਉਹ ਬਿਲਕੁਲ ਨਵੇਂ ਤਾਂ ਆਪਾਂ ਨਹੀਂ, ਪਚਾਨਵੇਂ ਕੁ ਪੈਸੇ ਟਾਇਰ ਪਏ ਆ ਇਹਦੇ ਐਮ ਆਰ ਐਫ ਦੇ ਸੋਲਾਂ ਨੌ ਅਠਾਈ ਦੇ। ਉਸ ਤੋਂ ਬਾਅਦ ਚਾਰ ਸੌ ਪਝੱਤਰ ਖੜਾ ਜੀ, ਛਿਆਨਵੇਂ ਮਾਡਲ ਹੈ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਇਹ ਰੰਗ ਪੇਂਟ ਦਾ ਸਾਰਾ ਓਰੀਜਨਲ ਟਰੈਕਟਰ ਹੈ। ਉਹ ਤੋਂ ਬਾਅਦ ਸਕੋਟ ਖੜਾ ਜੀ ਅਠਾਨਵੇਂ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਇਹ ਵੀ ਸਾਰਾ ਓਰੀਜਨਲ ਰੰਗ ਪੇਂਟ ਦਾ, ਟਾਇਰ ਪਏ ਚ ਪੰਤਾਲੀ ਕੁ ਪੈਸੇ। ਲਓ ਜੀ, ਅੱਗੇ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ ਡੀ I model ਹੈਗਾ ਜੀ ਦੋ ਹਜ਼ਾਰ ਬਾਈ, ਪੰਜਾਬ ਨੰਬਰ ਹੈ। ਟਰੈਕਟਰ ਬਿਲਕੁਲ ਹੀ ਬ੍ਰੈਂਡ ਨਿਊ ਕੰਡੀਸ਼ਨ ਹੈ ਟਰੈਕਟਰ ਦੀ, ਸ਼ੋਰੂਮ ਕੰਡੀਸ਼ਨ ਹੈ। ਤੇ ਬੈਕ ਸਾਈਡ ਦੇ ਟਾਇਰ ਹੈਗੇ ਜੇਕੇ ਸੋਨਾ ਨੰਬਰ ਵਨ ਦੇ, ਉਹ ਘੱਟੋ ਘੱਟ ਅੱਸੀ ਤੋਂ ਪਚਾਸੀ ਪੈਸੇ ਪਏ ਆ। ਤੇ ਅਗਲੇ ਟਾਇਰ ਹੈਗੇ ਗੁੱਡੀਅਰ ਕੰਪਨੀ ਦੇ ਛੇ ਸੋਲਾਂ ਦੇ, ਉਹ ਸੱਤਰ ਤੋਂ ਅੱਸੀ ਪੈਸੇ ਪਏ ਆ। ਪਾਵਰ ਸਟੀਅਰਿੰਗ ਟਰੈਕਟਰ ਹੈ ਤੇ ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ। ਮਾਡਲ ਦੋ ਹਜ਼ਾਰ ਬਾਈ, ਡਿਮਾਂਡ ਹੈ ਚਾਰ ਲੱਖ ਤੇ ਚਾਲੀ ਹਜ਼ਾਰ ਰੁਪਈਆ। ਤੇ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਡਬਲ ਲਿਫਟ ਪੰਪ ਹੈ।
ਤੇ ਉਸ ਤੋਂ ਅੱਗੇ ਆ ਗਿਆ ਜੀ ਮਹਿੰਦਰਾ ਅਰਜੁਨ ਅਲਟਰਾ ਵਨ ਛੇ ਸੌ ਪੰਜ ਡੀ I। ਤੇ ਅਗਲੇ ਟਾਇਰਾਂ ਦੀ ਗੱਲ ਕਰੀਏ, ਨੱਬੇ ਕੇ ਪੈਸੇ ਅਗਲੇ ਟਾਇਰ ਪਏ ਨੇ ਤੇ ਬੈਕ ਸਾਈਡ ਦੇ ਟਾਇਰ ਉਹ ਪਏ ਅੱਸੀ ਤੋਂ ਪਚਾਸੀ ਪੈਸੇ ਅਪੋਲੋ ਦੇ। ਤੇ ਇਹਦੀ ਮਾਡਲ ਦੀ ਗੱਲ ਕਰੀਏ ਆਪਾਂ, ਮਾਡਲ ਹੈਗਾ ਦੋ ਹਜ਼ਾਰ ਦਸ ਤੇ ਇਹਦੀ ਡਿਮਾਂਡ ਹੈਗੀ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਈਆ। ਇਹ ਟਰੈਕਟਰ ਤੇਲ ਬ੍ਰੇਕ ਪਾਵਰ ਸਟੀਅਰਿੰਗ ਹੈਗਾ ਜੀ, ਡਬਲ ਕਲਚ ਤੇ ਸਾਈਡ ਗੇਅਰ ਦੇ ਵਿੱਚ ਟਰੈਕਟਰ ਹੈ। ਤੇ ਉਸ ਤੋਂ ਬਾਅਦ ਪਾਵਰ ਟਰੈਕ ਖੜਾ ਜੀ, ਡੀਜ਼ਲ ਸੇਵਰ ਚਾਰ ਸੌ ਉਨਤਾਲੀ ਡੀ ਐਸ ਮਾਡਲ ਹੈ ਤੇ ਇਹ ਮਾਡਲ ਹੈਗਾ ਜੀ ਦੋ ਹਜ਼ਾਰ ਦਸ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਕਰਦੇ ਆ ਟਰੈਕਟਰ ਦੀ। ਟਾਇਰ ਘੱਟੋ ਘੱਟ ਸੱਤਰ ਤੋਂ ਪਝੱਤਰ ਪੈਸੇ ਪਏ ਆ ਚਾਰੇ ਤੇ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਰੰਗ ਪੇਂਟ ਦਾ ਸਾਰਾ ਓਰੀਜਨਲ ਹੈ। ਤੇ ਉਸ ਤੋਂ ਬਾਅਦ ਏਸ ਖੜਾ ਜੀ ਚਾਰ ਸੌ ਪੰਜਾਹ, ਦੋ ਹਜ਼ਾਰ ਨੌ ਮਾਡਲ ਤੇ ਦੋ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ।
ਸ਼ਹਿਰ ਹੀ ਆ ਤੇਰੇ ਕੋਲੇ ਇੱਥੇ ਹੈਗਾ ਨਹੀਂ।
ਟਰੈਕਟਰ ਹੈ ਜੀ ਡਿਸਕ ਬ੍ਰੇਕ ਵਾਲਾ, ਡਿਸਕ ਬ੍ਰੇਕ ਟਰੈਕਟਰ ਇਹ। ਤੇ ਅਗਲੇ ਟਾਇਰ ਬਿਲਕੁਲ ਨਵੇਂ ਆ ਛੇ ਸੋਲਾਂ ਦੇ ਤੇ ਬੈਕ ਸਾਈਡ ਦੇ ਟਾਇਰ ਗੁਡੀਅਰ ਕੰਪਨੀ ਦੇ ਆ ਚੌਦਾਂ ਦੇ, ਉਹ ਵੀ ਘੱਟੋ ਘੱਟ ਵੀ ਸੱਠ ਤੋਂ ਪੈਂਹਠ ਪੈਸੇ ਪਏ ਆ। ਤੇ ਉਹ ਤੋਂ ਬਾਅਦ ਸੱਤ ਸੌ ਪੈਂਤੀ ਖੜਾ, ਦੋ ਹਜ਼ਾਰ ਸੱਤ ਮਾਡਲ, ਨੰਬਰ ਆਂਧਰਾ ਪ੍ਰਦੇਸ਼ ਤੇ ਦੋ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ ਤੇ ਚਾਰੇ ਟਾਇਰ ਬਿਲਕੁਲ ਨਵੇਂ ਟਰੈਕਟਰ ਦੇ। ਤੇ ਅੱਗੇ ਫੋਰਡ ਖੜਾ ਜੀ ਛੱਤੀ ਦਸ, ਇਹ ਵੀ ਟਰੈਕਟਰ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਛੱਤੀ ਦਸ ਹੈਗਾ ਜੀ, ਅਠਾਸੀ ਮਾਡਲ, ਡੇਢ ਡੇਢ ਲੱਖ ਰੁਪਏ ਡਿਮਾਂਡ ਹੈ ਪੂਰੀ ਤੇ ਟਾਇਰ ਪਏ ਘੱਟੋ ਘੱਟ ਸੱਤਰ ਤੋਂ ਪਝੱਤਰ ਪੈਸੇ ਚਾਰੇ ਤੇ ਰੰਗ ਪੇਂਟ ਦਾ ਸਾਰਾ ਓਰੀਜਨਲ ਹੈ। ਸੋਨਾਲੀਕਾ ਸੱਤ ਸੌ ਪੰਤਾਲੀ ਖੜਾ ਜੀ, ਇੰਟਰਨੈਸ਼ਨਲ ਡਬਲ ਕਲੱਚ ਹੈ, ਦੋ ਹਜ਼ਾਰ ਤੇਰਾਂ ਮਾਡਲ, ਤਿੰਨ ਲੱਖ ਤੇ ਦਸ ਹਜ਼ਾਰ ਰੁਪਏ ਦੀ ਡਿਮਾਂਡ ਕਰਦੇ ਆ। ਸਾਈਡ ਗੇਅਰ ਦੇ ਵਿੱਚ ਟਰੈਕਟਰ ਹੈ ਤੇ ਤੇਲ ਬ੍ਰੇਕ ਹੈ। ਬੈਕ ਸਾਈਡ ਦੇ ਟਾਇਰਾਂ ਦੀ ਗੱਲ ਕਰੀਏ ਤਾਂ ਅਪੋਲੋ ਕੰਪਨੀ ਦੇ ਟਾਇਰ ਨੇ ਬੈਕ ਸਾਈਡ ਦੇ ਸੱਠ ਤੋਂ ਪੈਂਹਠ ਪੈਸੇ ਤੇ ਅਗਲੇ ਟਾਇਰ ਹੈਗੇ ਐਮ ਆਰ ਐਫ ਦੇ, ਉਹ ਸੱਤਰ ਤੋਂ ਅੱਸੀ ਪੈਸੇ ਛੇ ਸੋਲਾਂ ਦੇ। ਤੇ ਤੇ ਆਈਸ਼ਰ ਖੜਾ ਤਿੰਨ ਸੌ ਤੇਤੀ, ਤੇਰਾਂ ਮਾਡਲ, ਢਾਈ ਲੱਖ ਰੁਪਏ ਡਿਮਾਂਡ ਹੈ ਪੂਰੀ। ਚਾਰੇ ਟਾਇਰ ਬਿਲਕੁਲ ਨਵੇਂ ਅੱਜ ਦੇ। ਤੇ ਉਸ ਤੋਂ ਬਾਅਦ ਖੜਾ ਜੀ ਇੰਡੋ ਫਾਰਮ ਤੀਹ ਪੈਂਤੀ ਡੀ I, ਦੋ ਹਜ਼ਾਰ ਸੋਲਾਂ ਮਾਡਲ, ਢਾਈ ਲੱਖ ਰੁਪਏ ਡਿਮਾਂਡ ਹੈ ਪੂਰੀ। ਟਾਇਰ ਚਾਲੀ ਤੋਂ ਪੰਤਾਲੀ ਪੈਸੇ ਚਾਰੇ। ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਮਡਗਾਰਡ ਵਗੈਰਾ ਸਾਰੇ ਸਾਫ਼ ਹੈਗੇ ਨੇ, ਕਿਤੋਂ ਗਲਿਆ ਨਹੀਂ ਟਰੈਕਟਰ। ਤੇ ਉਸ ਤੋਂ ਬਾਅਦ ਅਰਜੁਨ ਖੜਾ ਛੇ ਸੌ ਪੰਜ ਡੀ I, ਇਹ ਮਾਡਲ ਹੈਗਾ ਜੀ ਗਿਆਰਾਂ, ਤਿੰਨ ਲੱਖ ਤੇ ਸੱਠ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਫਾਈਬਰ ਛਤਰੀ ਲੱਗੀ ਹੈ। ਅਗਲੇ ਟਾਇਰ ਨੱਬੇ ਪੈਸੇ ਤੇ ਐਂਡ ਬੈਕ ਸਾਈਡ ਦੇ ਟਾਇਰ ਸੱਠ ਤੋਂ ਸੱਤਰ ਪੈਸੇ, ਐਮ ਆਰ ਐਫ ਕੰਪਨੀ ਦੇ, ਸੋਲਾਂ ਨੂੰ ਅਠਾਈ ਦੇ। ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਤੁਸੀਂ, ਤੇਲ ਬ੍ਰੇਕ ਟਰੈਕਟਰ ਹੈ, ਸਾਈਡ ਗੇਅਰ ਹੈ, ਡਬਲ ਕਲੱਚ ਹੈ ਤੇ ਪਾਵਰ ਸਟੀਅਰਿੰਗ ਹੈ। ਉਸ ਤੋਂ ਬਾਅਦ ਪ੍ਰੀਤ ਖੜਾ ਜੀ ਚੌਦਾਂ ਮਾਡਲ, ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਇਹ ਹੈਗਾ ਜੀ ਪ੍ਰੀਤ ਪੈਂਤੀ ਉਣੰਜਾ ਤੇ ਟਾਇਰ ਘੱਟੋ ਘੱਟ ਅੱਸੀ ਤੋਂ ਪਚਾਸੀ ਪੈਸੇ ਪਏ ਚਾਰੇ। ਤੇ ਉਸ ਤੋਂ ਬਾਅਦ ਹੈਗਾ ਜੀ ਦੋ ਸੌ ਪਝੱਤਰ ਸਰਪੰਚ ਮਾਡਲ ਹੈ, ਮਾਡਲ ਦੋ ਹਜ਼ਾਰ ਛੇ, ਡਿਮਾਂਡ ਹੈ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ। ਬੈਕ ਸਾਈਡ ਦੇ ਟਾਇਰ ਸੱਤਰ ਤੋਂ ਪਝੱਤਰ ਪੈਸੇ ਤੇ ਅਗਲੇ ਅੱਧੇ। ਉਹਦੇ ਬਾਅਦ ਸੱਤ ਸੌ ਪੈਂਤੀ ਮਾਡਲ ਦੋ ਹਜ਼ਾਰ ਅੱਠ, ਦੋ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ। ਅਗਲੇ ਟਾਇਰ ਬਿਲਕੁਲ ਨਵੇਂ ਤੇ ਬੈਕ ਸਾਈਡ ਦੇ ਅੱਸੀ ਤੋਂ ਪਚਾਸੀ ਪੈਸੇ। ਤੇ ਲਓ ਜੀ, ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ। ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਵੀਡੀਓ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਤੇ ਧੰਨਵਾਦ ਜੀ।